ਦਿਨ ਵਧੀਆ ਲੰਘੇ, ਮਤਲਬ ਪੰਜ ਸੱਤ ਦਿਨ। ਇਹਨਾਂ ਦਿਨਾਂ ਵਿਚਕਾਰ ਇੱਕ ਵਾਰ ਮੈਨੂੰ ਮੇਰੇ ਘਰ ਦੇ ਲੈ ਗਏ। ਮੇਰੀ ਸੱਸ ਦੇ ਕਹਿਣ ਮੁਤਾਬਿਕ ਮੈਨੂੰ ਇੱਕ ਦਿਨ ਬਾਅਦ ਛੱਡ ਗਏ। ਪਾਲ ਜ਼ਿਆਦਾ ਸਮਾਂ ਮੇਰੇ ਕੋਲ ਹੀ ਰਹਿੰਦਾ। ਸੱਸ ਦੀ ਬੋਲਚਾਲ ਵੀ ਠੀਕ ਸੀ। ਸਹੁਰਾ ਘੱਟ ਹੀ ਸਾਹਮਣੇ ਆਉਂਦਾ ਸੀ, ਪਤਾ ਨਹੀਂ ਕਿੱਧਰ ਲੁਕਿਆ ਰਹਿੰਦਾ ਸੀ। ਲਗਭਗ ਸਾਰਿਆਂ ਦਾ ਵਿਵਹਾਰ ਮੇਰੇ ਨਾਲ ਚੰਗਾ ਸੀ, ਪਰ ਇਹ ਸਿਰਫ ਇੱਕ ਹਫ਼ਤਾ ਹੀ ਰਿਹਾ। ਹੌਲੀ-ਹੌਲੀ ਸਾਰਿਆਂ ਨੇ ਰੰਗ ਵਟਾਉਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਸਵੇਰ ਦੀ ਗੱਲ ਹੈ, ਪਾਲ ਵਾਰ-ਵਾਰ ਕਿਤੇ ਅੰਦਰ ਆ ਜਾਵੇ, ਕਿਤੇ ਬਾਹਰ ਚਲਿਆ ਜਾਵੇ। ਬੜੇ ਗੁੱਸੇ ਵਿੱਚ ਲੱਗਿਆ। ਮੈਂ ਘਬਰਾ ਗਈ, ਪਤਾ ਨਹੀਂ ਕੀ ਭਾਣਾ ਵਰਤ ਗਿਆ। ਜੱਸੋ, ਮੇਰੀ ਚੇਨੀ ਕਿੱਥੇ ਐ? ਰਾਤੀਂ ਮੈਂ ਅਲਮਾਰੀ ਵਿੱਚ ਰੱਖੀ ਸੀ, ਹਰਪਾਲ ਨੇ ਗੁੱਸੇ ਨਾਲ ਅੰਦਰ ਵੜਦਿਆਂ ਕਿਹਾ। ਮੈਨੂੰ ਨਹੀਂ ਪਤਾ, ਮੈਂ ਅਲਮਾਰੀ ਵਿੱਚ ਦੇਖ ਲੈਂਦੀ ਹਾਂ। ਮੈਂ ਹੱਥਲੇ ਤਹਿ ਮਾਰੇ ਸਾਰੇ ਕੱਪੜੇ ਛੱਡ ਅਲਮਾਰੀ ਵਿੱਚ ਦੇਖਣ ਲੱਗੀ। ਮੈਂ ਅਲਮਾਰੀ ਵਾਰ-ਵਾਰ ਛਾਨ ਮਾਰੀ, ਪਰ ਚੇਨੀ ਕਿਤੇ ਨਾ ਮਿਲੀ। ਅਲਮਾਰੀ ਵਿਚਲੇ ਕੱਪੜੇ ਵੀ ਮੈਂ ਬਾਹਰ ਕੱਢ ਸੁੱਟੇ, ਪਰ ਚੇਨੀ ਕਿਤੇ ਨਾ ਲੱਭੀ। ਜ਼ਿਆਦਾ ਚਲਾਕ ਨਾ ਬਣ, ਚੁੱਪਚਾਪ ਚੈਨੀ ਫੜਾ ਦੇ, ਤੂੰ ਲੁਕੋਈ ਐ। ਮੈਂ ਹੈਰਾਨ ਰਹਿ ਗਈ। ਮੇਰੀ ਸੱਸ ਸ਼ਰੇਆਮ ਮੇਰੇ ਤੇ ਇਲਜ਼ਾਮ ਲਾਉਣ ਲੱਗੀ। ਮੈਂ ਫਿਰ ਇੱਕ ਵਾਰ ਕਿਹਾ, ਮੈਨੂੰ ਨਹੀਂ ਪਤਾ। ਜਾਂ ਤਾਂ ਤੂੰ ਦੋ ਫੜਾਏਂਗੀ। ਪਾਲ ਨੇ ਮੇਰੀ ਗੁੱਤ ਨੂੰ ਫੜ ਕੇ ਖਿੱਚਿਆ ਤੇ ਮੇਰਾ ਸਿਰ ਅਲਮਾਰੀ ਵਿੱਚ ਵੱਜਿਆ। ਮੇਰੀ ਸੱਸ ਬੁੜਬੁੜ ਕਰਦੀ ਮੈਨੂੰ ਗਾਲਾਂ ਕੱਢਦੀ ਪਾਲ ਨੂੰ ਬਾਂਹ ਫੜ ਕੇ ਬਾਹਰ ਲੈ ਗਈ। ਅਲਮਾਰੀ ਵਿੱਚ ਮੱਥਾ ਵੱਜਣ ਕਰਕੇ ਸੁੱਜ ਗਿਆ। ਬੈੱਡ ਦੀ ਢੋਅ ਦਾ ਸਹਾਰਾ ਲੈ ਮੈਂ ਬੈਠ ਗਈ। ਮੈਂ ਹੈਰਾਨ ਰਹਿ ਗਈ, ਇਹ ਕਿੱਦਾਂ ਦਾ ਸਲੂਕ ਸੀ? ਇਹ ਕੀ ਹੋ ਰਿਹਾ? ਮੈਂ ਚੈਨੀ ਕੀ ਕਰਨੀ ਹੈ? ਮੇਰੇ ਘਰਦਿਆਂ ਨੇ ਤਾਂ ਪਾਲ ਨੂੰ ਪਾਈ ਸੀ। ਇਹ ਭਿਆਨਕ ਰੂਪ ਦੇਖ ਕੇ ਮੈਂ ਦਹਿਲ ਗਈ। ਅਜੇ ਤਾਂ ਸਿਰਫ ਇੱਕ ਹਫ਼ਤਾ ਹੋਇਆ, ਸਾਰੀ ਉਮਰ ਪਈ ਹੈ। ਮੈਂ ਦੁਬਿਧਾ ਵਿੱਚ ਪੈ ਗਈ। ਇਸ ਗੱਲ ਦਾ ਜ਼ਿਕਰ ਕਿਸ ਕੋਲ ਕਰਾਂ? ਮਾਂ ਕੋਲ ਜਾਂ ਪਾਪਾ ਕੋਲ ਜਾਂ ਮਾਮੇ ਕੋਲ? ਮੇਰੇ ਕੋਲ ਕੋਈ ਜ਼ਰੀਆ ਨਹੀਂ ਸੀ ਜਿਸ ਜ਼ਰੀਏ ਮੈਂ ਆਪਣੀ ਗੱਲ ਘਰਦਿਆਂ ਤੱਕ ਪਹੁੰਚਾ ਸਕਦੀ। ਦੋ ਦਿਨਾਂ ਬਾਅਦ ਪਤਾ ਲੱਗਿਆ ਕਿ ਚੇਨੀ ਤਾਂ ਕਸ਼ਮੀਰੇ ਨੇ ਵੇਚ ਦਿੱਤੀ ਅਤੇ ਨਸ਼ਾ ਕਰ ਲਿਆ। ਕਸ਼ਮੀਰ ਪਾਲ ਦਾ ਭਾਣਜਾ ਆਪਣੇ ਨਾਨਕੇ ਘਰ ਰਹਿੰਦਾ ਸੀ। ਕਸ਼ਮੀਰ ਨਸ਼ੇ ਵਿੱਚ ਧੁੱਤ ਰਹਿੰਦਾ, ਕੋਈ ਕੰਮ ਕਾਰ ਨਾ ਕਰਦਾ। ਕਸ਼ਮੀਰ ਦੀ ਮਾਂ ਕਾਫੀ ਸਮੇਂ ਪਹਿਲਾਂ ਕੈਂਸਰ ਨਾਲ ਮਰ ਚੁੱਕੀ ਸੀ। ਕਸ਼ਮੀਰ ਆਪਣੇ ਪਿਤਾ ਨਾਲ ਕੈਨੇਡਾ ਵਿੱਚ ਹੀ ਰਹਿੰਦਾ। ਹੁਣ ਆਪਣੇ ਮਾਮੇ ਦੇ ਵਿਆਹ ਕਰਕੇ ਇੰਡੀਆ ਇਹਨਾਂ ਦੇ ਨਾਲ ਹੀ ਆਇਆ ਸੀ। ਕਸ਼ਮੀਰ ਨੂੰ ਕਿਸੇ ਨੇ ਕੁਛ ਨਾ ਕਿਹਾ। ਦੋ ਚਾਰ ਦਿਨਾਂ ਵਿੱਚ ਗੱਲ ਰਫਾ ਦਫਾ ਹੋ ਗਈ। ਮੈਂ ਸੋਚਿਆ ਹਰਪਾਲ ਮੇਰੇ ਤੋਂ ਮਾਫੀ ਮੰਗੇਗਾ, ਸ਼ਰਮਿੰਦਾ ਹੋਵੇਗਾ। ਹੁਣ ਤਾਂ ਪਤਾ ਲੱਗ ਗਿਆ ਕਿ ਚੇਨੀ ਕਸ਼ਮੀਰ ਨੇ ਚੁਰਾਈ ਏ, ਪਰ ਪਾਲ ਨੇ ਕੋਈ ਗੱਲ ਨਾ ਛੇੜੀ, ਜਿਵੇਂ ਮੇਰੇ ਨਾਲ ਹੋਈ ਬਦਤਮੀਜ਼ੀ ਦਾ ਉਹਨੂੰ ਕੋਈ ਫਰਕ ਹੀ ਨਾ ਪਿਆ ਹੋਵੇ। ਮੈਂ ਚੁਕੰਨੀ ਰਹਿਣ ਲੱਗੀ। ਆਪਣਾ ਕੀਮਤੀ ਸਮਾਨ ਸਾਂਭ ਕੇ ਅਲਮਾਰੀ ਵਿੱਚ ਰੱਖਦੀ, ਲੌਕ ਲਾ ਕੇ ਚਾਬੀ ਆਪਣੇ ਕੋਲ ਰੱਖ ਲੈਂਦੀ। ਇਹਨਾਂ ਦਾ ਕੀ ਪਤਾ ਕੱਲ੍ਹ ਨੂੰ ਕੁਛ ਹੋਰ ਚੁਰਾ ਲੈਣ। ਮੈਂ ਸਮਝ ਗਈ, ਦੁੱਖਾਂ ਨੇ ਮੇਰਾ ਖਹਿੜਾ ਨਹੀਂ ਛੱਡਿਆ, ਉਲਟਾ ਦੂਸਰਾ ਪੜਾਅ ਸ਼ੁਰੂ ਹੋ ਗਿਆ। ਮੇਰੀਆਂ ਸਾਰੀਆਂ ਖਵਾਹਿਸ਼ਾਂ ਖਤਮ ਹੋ ਗਈਆਂ, ਸਾਰੇ ਖਾਬ ਮੁੱਕ ਗਏ। ਖਾਬਾਂ ਵਿੱਚੋਂ ਨਿਕਲ ਮੈਂ ਹਕੀਕਤ ਵਿੱਚ ਆ ਗਈ। ਅਸਲੀਅਤ ਦਾ ਸਾਹਮਣਾ ਕਰਨ ਲੱਗੀ। ਕੋਈ ਕੁਛ ਵੀ ਕਹਿੰਦਾ, ਮੈਂ ਚੁੱਪਚਾਪ ਸੁਣਦੀ ਰਹਿੰਦੀ, ਕਿਸੇ ਅੱਗੇ ਨਾ ਬੋਲਦੀ। ਮੇਰੀ ਸੱਸ ਸਾਰਾ ਦਿਨ ਕਿਚ-ਕਿਚ ਕਰਦੀ ਰਹਿੰਦੀ। ਪਾਲ ਮੈਨੂੰ ਮੇਰੇ ਖਿਲਾਫ ਭੜਕਾਉਂਦੀ ਰਹਿੰਦੀ। ਮਾਂ ਦੀ ਚੱਕ 'ਚ ਆ ਕੇ ਪਾਲ ਮੈਨੂੰ ਮਾਰਨ ਤੀਕ ਜਾਂਦਾ।
ਲਾਈ ਲੱਗ ਨਾ ਹੋਵੇ, ਘਰ ਵਾਲਾ ਹੋਵੇ ਨਾ ਗਵਾਂਢ ਚੰਦਰਾ। ਮੈਂ ਤਾਂ ਸਬਰ ਦੇ ਘੁੱਟ ਪੀ ਪੀ ਜਾਂਦੀ। ਮੇਰੀ ਇਸ ਚੀਜ਼ ਦੀ ਤਾਂ ਬਚਪਨ ਤੋਂ ਪ੍ਰੈਕਟਿਸ ਸੀ, ਹੁਣ ਵੀ ਇਹੀ ਹਾਲ ਸੀ। ਇੱਕ ਵਾਰ ਮਾਂ ਮਿਲਣ ਆਈ, ਮੈਂ ਚੈਨੀ ਵਾਲੀ ਗੱਲ ਦੱਸੀ। ਮਾਂ ਹੈਰਾਨ, ਮਾਂ ਨੇ ਕੁਛ ਨਹੀਂ ਕਿਹਾ, ਸਗੋਂ ਮੈਨੂੰ ਬੋਲਣ ਲੱਗੀ ਕਿ ਤੂੰ ਆਪਣੀਆਂ ਚੀਜ਼ਾਂ ਦਾ ਧਿਆਨ ਕਿਉਂ ਨਹੀਂ ਰੱਖਦੀ? ਅਸੀਂ ਬਹੁਤ ਮੁਸ਼ਕਲ ਨਾਲ ਤੈਨੂੰ ਸਮਾਨ ਦਿੱਤਾ, ਤੂੰ ਲੋਕਾਂ ਨੂੰ ਲੁਟਾਈ ਜਾ ਰਹੀ ਐਂ। ਮਾਂ ਨੂੰ ਮੇਰੀ ਕੋਈ ਪਰਵਾਹ ਨਾ ਹੋਈ, ਸੋਨੇ ਦੀ ਫਿਕਰ ਪੈ ਗਈ। ਉਸ ਦਿਨ ਤੋਂ ਬਾਅਦ ਮੇਰੇ ਨਾਲ ਕੀ ਹੋ ਰਿਹਾ, ਮੈਂ ਕਿਸੇ ਨੂੰ ਕੁਛ ਨਾ ਦੱਸਦੀ। ਮਰਦੇ ਤਾਂ ਮਰਦੇ ਸਹੀ, ਗਾਲਾਂ ਕੱਢਦੇ ਤਾਂ ਗਾਲਾਂ ਸਹੀ। ਹਾਂ, ਜਾਂਦੀ ਹੋਈ ਮਾਂ ਨੇ ਇੱਕ ਹੋਰ ਗੱਲ ਆਖੀ, ਉਸ ਨੂੰ ਪੱਲੇ ਬੰਨ੍ਹ ਲਿਆ। ਮਾਂ ਕਹਿੰਦੀ, ਤੇਰੇ ਸਹੁਰੇ ਚੰਗੇ ਆ ਜਾਂ ਮਾੜੇ, ਤੈਨੂੰ ਉਮਰ ਤਾਂ ਇਹਨਾਂ ਨਾਲ ਹੀ ਕੱਢਣੀ ਪਵੇਗੀ। ਸਹੁਰੇ ਘਰ ਹੀ ਤੇਰਾ ਅਸਲੀ ਘਰ ਹੈ, ਹੁਣ ਤਾਂ ਮਰਨ ਤੀਕਰ ਤੇਰਾ ਇਹੀ ਘਰ ਹੈ। ਅਗਰ ਇੱਥੋਂ ਬਾਹਰ ਨਿਕਲੇਂਗੀ ਤਾਂ ਬੇਘਰ ਹੋ ਜਾਏਂਗੀ। ਆਹ ਗੱਲ ਮੈਂ ਪੱਲੇ ਬੰਨ੍ਹ ਲਈ, ਕਿਸੇ ਦਾ ਸਹਾਰਾ ਨਾ ਤੱਕਿਆ। ਤਕਰੀਬਨ ਇੱਕ ਮਹੀਨਾ ਮੈਂ ਸਹੁਰੇ ਘਰ ਰਹੀ। ਇੱਕ ਮਹੀਨੇ ਬਾਅਦ ਪਾਲ, ਮੇਰੀ ਸੱਸ ਅਤੇ ਕਸ਼ਮੀਰਾ ਕੈਨੇਡਾ ਚਲੇ ਗਏ। ਮੇਰਾ ਸਹੁਰਾ ਭਗਤ ਬੰਦਾ ਸੀ। ਉਹ ਇੱਥੇ ਹੀ ਰਹਿੰਦਾ ਸੀ ਅਤੇ ਆਪਣੀ ਤਿੰਨ ਕਿੱਲੇ ਪੈਲੀ ਕਰਦਾ। ਮੇਰੀ ਸੱਸ ਵਿਚਾਰੇ ਨੂੰ ਟਿੱਚ ਸਮਝਦੀ। ਪਤੀ ਪਤਨੀ ਵਾਲਾ ਦੋਹਾਂ ਵਿੱਚ ਕੋਈ ਰਿਸ਼ਤਾ ਨਹੀਂ ਸੀ। ਏਅਰਪੋਰਟ ਤੇ ਜਦੋਂ ਸਾਰੇ ਜਾ ਰਹੇ ਸੀ ਤਾਂ ਮੇਰੀਆਂ ਅੱਖਾਂ ਛਲਕ ਪਈਆਂ। ਜੋ ਵੀ ਸੀ, ਰਹਿਣਾ ਤਾਂ ਮੈਂ ਇਹਨਾਂ ਨਾਲ ਹੀ ਸੀ। ਹੁਣ ਤਾਂ ਇਹੀ ਮੇਰਾ ਪਰਿਵਾਰ ਹੈ, ਸਭ ਕੁਝ ਇਹੀ ਹਨ। ਅਸੀਂ ਕੁੜੀਆਂ ਸਭ ਕੁਝ ਹੱਸ ਕੇ ਜਰ ਜਾਂਦੀਆਂ ਹਾਂ। ਕੁੜੀਆਂ ਦੀ ਜ਼ਿੰਦਗੀ ਕਿੰਨੀ ਕੁ ਸੁਖਾਲੀ ਹੈ, ਸਾਰੇ ਜਾਣਦੇ ਨੇ। ਕੁੜੀਆਂ ਨੂੰ ਕਿੰਨੇ ਕੁ ਹੱਕ ਮਿਲਦੇ ਨੇ, ਇਹ ਸਭ ਭਲੀ ਭਾਂਤੀ ਜਾਣਦੇ ਹਨ। ਕੁੜੀਆਂ ਨੂੰ ਤਾਂ ਵਿਚਾਰੀਆਂ ਨੂੰ ਬਚਪਨ ਤੋਂ ਹੀ ਦਬਾ ਕੇ ਰੱਖਿਆ ਜਾਂਦਾ ਹੈ। ਅੱਖਾਂ ਨਾਲ ਮੈਂ ਸਹੁਰਾ ਪਰਿਵਾਰ ਵਿਦਾ ਕੀਤਾ। ਪਾਲ ਦੇ ਜਾਣ ਤੋਂ ਦੋ ਕੁ ਦਿਨ ਬਾਅਦ ਮੈਂ ਮਾਮੇ ਘਰ ਰਹੀ। ਇੱਥੇ ਇੱਕ ਵਾਰ ਮਾਹੀ ਨੂੰ ਮਿਲੀ। ਮਾਹੀ ਨੂੰ ਕੁਛ ਵੀ ਪਤਾ ਨਹੀਂ ਸੀ ਮੇਰੇ ਨਾਲ ਕੀ ਹੋਇਆ। ਮਾਹੀ ਬਹੁਤ ਹੈਰਾਨ ਹੋਈ। ਦੋ ਕੁ ਦਿਨ ਮਾਮੇ ਘਰ ਬੜੀ ਮੁਸ਼ਕਲ ਨਾਲ ਕੱਟੇ। ਮੇਰਾ ਮਨ ਨਾ ਲੱਗਿਆ, ਮੈਂ ਆਪਣੇ ਪਿੰਡ ਆ ਗਈ। ਮਾਮੇ ਅਤੇ ਮੇਰੇ ਘਰਦਿਆਂ ਵਿੱਚ ਬਹੁਤਾ ਫਰਕ ਨਹੀਂ ਸੀ। ਸਾਰਿਆਂ ਨੇ ਰਲ ਕੇ ਮੇਰੀਆਂ ਹੱਡੀਆਂ ਦਾ ਵਿੱਚ ਪਾਰਾ ਦਿੱਤਾ। ਮੇਰੀ ਸੱਸ ਹਰ ਰੋਜ਼ ਮੇਰੇ ਨਾਲ ਫੋਨ ਤੇ ਗੱਲ ਕਰਦੀ, ਪਾਲ ਮੇਰੀ ਪੜਤਾਲ ਕਰਦਾ ਰਹਿੰਦਾ। ਮੈਂ ਘਰ ਆਂ ਜਾਂ ਬਾਹਰ, ਉਸ ਨੂੰ ਬਸ ਇਹੀ ਫਿਕਰ ਰਹਿੰਦੀ। ਵੀਜ਼ੇ ਲਈ ਮੇਰੀ ਫਾਈਲ ਲਗਾ ਦਿੱਤੀ ਗਈ। ਪਾਸਪੋਰਟ ਇੱਕ ਮਹੀਨੇ ਵਿੱਚ ਬਣ ਕੇ ਆ ਗਿਆ। ਲਗਭਗ ਇੱਕ ਸਾਲ ਵਿੱਚ ਮੇਰਾ ਵੀਜ਼ਾ ਲੱਗਣਾ ਸੀ, ਹੋ ਸਕਦਾ ਘੱਟ ਵੱਧ ਵੀ ਹੋ ਜਾਵੇ। ਮੈਂ ਸੋਚਿਆ ਇੱਕ ਸਾਲ ਵਿਹਲੀ ਕੀ ਕਰਾਂਗੀ, ਆਪਣੀ ਬੀਏ ਦੀ ਪੜ੍ਹਾਈ ਜਾਰੀ ਕਰ ਲੈਂਦੀ ਹਾਂ। ਪੜ੍ਹਨ ਬਾਰੇ ਮੈਂ ਪਾਲ ਨਾਲ ਗੱਲ ਕੀਤੀ। ਮੂੰਹ ਤੇ ਵੱਜੀ ਚਪੇੜ ਵਰਗਾ ਉਹਦਾ ਕਰਾਰਾ ਜਵਾਬ ਸੀ। ਮੈਨੂੰ ਡਰ ਸੀ ਕਿ ਘਰ ਵਿੱਚ ਰਹਾਂਗੀ, ਬਾਪ ਤੇ ਭਾਈ ਤੋਂ ਡਰਦੀ ਰਹਾਂਗੀ, ਪਰ ਅਜਿਹਾ ਕੁਛ ਨਹੀਂ ਹੋਇਆ। ਮੇਰਾ ਵਿਆਹ ਕੀ ਹੋਇਆ, ਇਹ ਸਭ ਸੁਧਰ ਗਏ। ਘਰ ਵਿੱਚ ਮੈਂ ਚੁੱਪਚਾਪ ਪਈ ਰਹਿੰਦੀ, ਕਿਸੇ ਨਾਲ ਗੱਲ ਨਾ ਕਰਦੀ। ਜਿਹੜੀ ਮਾਂ ਮੈਨੂੰ ਅੰਤਾਂ ਦੀ ਨਫ਼ਰਤ ਕਰਦੀ, ਉਹ ਮੇਰਾ ਧਿਆਨ ਰੱਖਦੀ। ਮੈਂ ਹੈਰਾਨ ਸੀ, ਮੈਂ ਹੈਰਾਨ ਸੀ ਇਹ ਸਭ ਕੁਝ ਕਿਵੇਂ ਹੋ ਰਿਹਾ ਹੈ। ਮੇਰੇ ਘਰਦਿਆਂ ਨੂੰ ਪਤਾ ਸੀ ਕਿ ਮੈਂ ਇੱਕ ਸਾਲ ਤੱਕ ਕੈਨੇਡਾ ਚਲੇ ਜਾਣਾ, ਫਿਰ ਇਹਨਾਂ ਨੇ ਮਗਰੋਂ ਬਿੱਟੂ ਨੂੰ ਵੀ ਤੋਰਨਾ ਸੀ। ਇਹਨਾਂ ਨੂੰ ਇਹ ਗਲਤਫਹਿਮੀ ਸੀ ਕਿ ਕੈਨੇਡਾ ਜਾ ਕੇ ਮੈਂ ਬਿੱਟੂ ਨੂੰ ਵੀ ਕੈਨੇਡਾ ਬੁਲਾ ਲਵਾਂਗੀ। ਸਾਰਿਆਂ ਦਾ ਰੁੱਖ ਮੇਰੇ ਪ੍ਰਤੀ ਬਦਲ ਗਿਆ ਸੀ। ਪਾਪਾ ਤੇ ਬਿੱਟੂ ਮੇਰੇ ਨਾਲ ਤਮੀਜ਼ ਨਾਲ ਪੇਸ਼ ਆਉਂਦੇ।
ਮਾਂ ਮੇਰਾ ਖਿਆਲ ਰੱਖਦੀ। ਮੈਂ ਵਿਆਹ ਤੋਂ ਜਿੰਨਾ ਸਮਾਂ ਇੰਡੀਆ ਰਹੀ, ਮੇਰੀ ਸੱਸ ਨੇ ਮੇਰਾ ਜੀਣਾ ਹਰਾਮ ਕਰਤਾ। ਇੱਕ ਦਿਨ ਮੈਨੂੰ ਕਹਿੰਦੀ, ਤੂੰ ਸਿਲਾਈ ਦਾ ਕੰਮ ਕਰਕੇ ਸਿੱਖ, ਇੱਥੇ ਕਿ ਤੈਨੂੰ ਕੰਮ ਜਲਦੀ ਮਿਲ ਜੂ। ਮੈਂ ਪਿੰਡ 'ਚ ਦਰਜੀਆਂ ਦੀ ਇੱਕ ਔਰਤ ਕੋਲੇ ਜਾਣ ਲੱਗੀ। ਹੋਰ ਵੀ ਇੱਕ ਦੋ ਕੁੜੀਆਂ ਉੱਥੇ ਕੱਪੜੇ ਸਿੱਖਣ ਆਉਂਦੀਆਂ। ਉਹ ਮੈਨੂੰ ਅਖਬਾਰ 'ਤੇ ਕੱਪੜਾ ਕੱਟਣਾ ਸਿਖਾਉਂਦੀ। ਮੈਂ ਕੱਪੜੇ ਸਿੱਖਣੇ ਸ਼ਾਮ ਦੇ ਸਮੇਂ ਤਿੰਨ ਤੋਂ ਚਾਰ ਵਜੇ ਇੱਕ ਘੰਟਾ ਜਾਂਦੀ। ਜਦੋਂ ਤੀਕ ਮੈਂ ਘਰ ਨਾ ਪਹੁੰਚਦੀ, ਮੇਰੀ ਸੱਸ ਵਾਰ-ਵਾਰ ਘਰੇ ਫੋਨ ਕਰਦੀ ਰਹਿੰਦੀ। ਕਈ ਵਾਰ ਮੈਂ ਲੇਟ ਹੋ ਜਾਂਦੀ ਤਾਂ ਮੇਰੀ ਸੱਸ ਮੇਰੀ ਮਾਂ ਨੂੰ ਤਪਾ ਮਾਰਦੀ। ਘਰ ਆਉਂਦੀ ਤਾਂ ਮੇਰੀ ਸੱਸ ਅੱਗੇ ਮੈਨੂੰ ਸਫਾਈ ਪੇਸ਼ ਕਰਨੀ ਪੈਂਦੀ। ਪਾਲ ਵੀ ਮੈਨੂੰ ਫੋਨ ਕਰਕੇ ਝਿੜਕਾਂ ਦਿੰਦਾ, ਕਿੰਨਾ ਬੁਰਾ ਭਲਾ ਬੋਲਦਾ। ਮੈਂ ਖਿਝ ਜਾਂਦੀ, ਅੰਦਰੋਂ ਅੰਦਰੀ ਸਾਰਿਆਂ ਨੂੰ ਲਾਹਨਤਾਂ ਪਾਉਂਦੀ। ਸਾਰਿਆਂ ਨੇ ਮਿਲ ਕੇ ਮੇਰੀ ਜ਼ਿੰਦਗੀ ਨਰਕ ਬਣਾ ਦਿੱਤੀ। ਹਾਲੇ ਦੋ ਕੁ ਮਹੀਨੇ ਹੀ ਲੰਘੇ ਸੀ, ਮੇਰੀ ਸੱਸ ਦਾ ਨਵਾਂ ਹੁਕਮ ਆ ਗਿਆ। ਕਹਿੰਦੀ, ਤੂੰ ਫਰੈਂਚ ਸਿੱਖ। ਮੈਨੂੰ ਚੰਗੀ ਤਰ੍ਹਾਂ ਇੰਗਲਿਸ਼ ਨਹੀਂ ਸੀ ਆਉਂਦੀ। ਇਹ ਫਰੈਂਚ ਦੀਆਂ ਗੱਲਾਂ ਕਰਨ ਲੱਗੀ ਐ। ਫਰੈਂਚ ਦਾ ਨਾਮ ਸੁਣ ਕੇ ਮੇਰਾ ਸਿਰ ਚਕਰਾਉਣ ਲੱਗਾ। ਮੈਨੂੰ ਪਤਾ ਸੀ ਹੁਕਮ ਹੋਇਆ ਮੰਨਣਾ ਤਾਂ ਹਰ ਹਾਲਤ ਵਿੱਚ ਪਵੇਗਾ। ਇੱਕ ਹਫ਼ਤਾ ਰੋਜ਼ਾਨਾ ਮੈਂ ਬਠਿੰਡੇ ਜਾਂਦੀ ਰਹੀ, ਪਰ ਮੈਨੂੰ ਕੋਈ ਫਰੈਂਚ ਸਿਖਾਉਣ ਵਾਲਾ ਨਾ ਮਿਲਿਆ। ਅੱਕ ਕੇ ਮੈਂ ਸੱਸ ਨੂੰ ਦੱਸ ਦਿੱਤਾ। ਲੱਖ ਲਾਹਨਤਾਂ ਪਾਉਣ ਤੋਂ ਬਾਅਦ ਆਖਰ ਉਹਨੇ ਫਰੈਂਚ ਵਾਲੀ ਜਿੱਦ ਛੱਡ ਦਿੱਤੀ। ਪਾਲ ਮੈਨੂੰ ਲਾਹਨਤਾਂ ਪਾਉਂਦਾ, ਆਖਦਾ ਤੂੰ ਨਲਾਇਕ ਐਂ, ਸਿਰੇ ਦੀ ਡੱਫਰ ਐਂ, ਜਾਣ ਬੁੱਝ ਕੇ ਫਰੈਂਚ ਨਹੀਂ ਸਿੱਖਣਾ ਚਾਹੁੰਦੀ। ਪਾਲ ਦੀ ਗੱਲ 'ਚ ਕੋਈ ਸ਼ੱਕ ਨਹੀਂ ਸੀ, ਮੈਂ ਸਿਰੇ ਦੀ ਡੱਫਰ ਸਾਂ। ਕੋਈ ਮੂਰਖ ਬੰਦਾ ਹੀ ਇੰਨਾ ਧੱਕਾ ਤੇ ਹੋ ਰਹੀਆਂ ਜ਼ਿਆਦਤੀਆਂ ਚੁੱਪਚਾਪ ਕਰਕੇ ਸਹਾਰ ਸਕਦਾ ਹੈ। ਮੈਂ ਗੁਲਾਮੀ ਕਰ ਰਹੀ ਸਾਂ। ਮੇਰੇ ਘਰ ਦੇ ਸਭ ਕੁਝ ਚੁੱਪਚਾਪ ਦੇਖਦੇ ਰਹੇ। ਉਹਨਾਂ ਨੂੰ ਤਾਂ ਇਹ ਵੀ ਅਹਿਸਾਸ ਨਹੀਂ ਸੀ ਕਿ ਉਹਨਾਂ ਦੀ ਗਲਤੀ ਕਿੱਡੀ ਵੱਡੀ ਹੈ। ਪਰ ਉਹਨਾਂ ਨੂੰ ਤਾਂ ਗਲਤੀ ਦਾ ਅਹਿਸਾਸ ਹੀ ਨਹੀਂ ਸੀ, ਛੋਟੀ ਵੱਡੀ ਤਾਂ ਬਾਅਦ ਦੀ ਗੱਲ ਹੈ। ਅੱਠ ਮਹੀਨਿਆਂ ਬਾਅਦ ਮੇਰਾ ਕੈਨੇਡਾ ਦਾ ਵੀਜ਼ਾ ਲੱਗ ਗਿਆ। ਇਹਨਾਂ ਅੱਠ ਮਹੀਨਿਆਂ ਬਾਅਦ ਮੈਂ ਸਿਖਲਾਈ ਦਾ ਕੰਮ ਸਿੱਖ ਗਈ। ਆਪਣੇ ਕੱਪੜੇ ਖੁਦ ਬਣਾ ਲੈਂਦੀ। ਇੱਕ ਦੋ ਸੂਟ ਮਾਂ ਦੇ ਵੀ ਬਣਾ ਕੇ ਦਿੱਤੇ। ਕੈਨੇਡਾ ਜਾਣ ਨੂੰ ਮੇਰਾ ਦਿਲ ਨਹੀਂ ਸੀ ਕਰਦਾ, ਪਰ ਕੀ ਕਰਾਂ, ਮਜਬੂਰੀ ਬੱਸ ਜਾਣਾ ਪੈਣਾ ਸੀ। ਜਾਂ ਮੇਰੇ ਜਾਣ ਦੀਆਂ ਸਾਰੀਆਂ ਤਿਆਰੀਆਂ ਹੋਣ ਲੱਗੀਆਂ। ਮੈਂ ਅੰਦਰੋਂ ਅੰਦਰੀ ਡਰ ਰਹੀ ਸੀ ਕਿ ਪੰਜਾਬ ਰਹਿੰਦੀ ਇੱਕ ਅੱਧੇ ਮਹੀਨੇ ਉਹਨਾਂ ਨੇ ਮੇਰਾ ਬੁਰਾ ਹਾਲ ਕਰ ਦਿੱਤਾ ਸੀ। ਹੁਣ ਤਾਂ ਸਾਰੀ ਉਮਰ ਉਹਨਾਂ ਨਾਲ ਰਹਿਣਾ, ਉੱਪਰੋਂ ਓਪਰੇ ਦੇਸ਼, ਜਿੱਥੇ ਮੈਨੂੰ ਕੋਈ ਜਾਣਦਾ ਹੀ ਨਹੀਂ ਹੋਣਾ। ਕਾਸ਼ ਮੈਂ ਕੈਨੇਡਾ ਨਾ ਜਾਂਦੀ। ਘਰਦਿਆਂ ਨੂੰ ਕਹਿ ਦਿੰਦੀ ਮੈਂ ਨਹੀਂ ਜਾਣਾ। ਚੌਦਾਂ ਸਾਲ ਗੁਲਾਮਾਂ ਵਾਂਗ, ਨੌਕਰਾਂ ਵਾਂਗ ਮਰ ਮਰ ਕੇ ਨਾ ਜਿਉਂਦੀ। ਕੁੜੀਆਂ ਨੂੰ ਆਪਣੇ ਫੈਸਲੇ ਆਪ ਲੈਣਾ ਸਿਖਾਇਆ ਹੀ ਨਹੀਂ ਜਾਂਦਾ। ਕਰਕੇ ਅਸੀਂ ਚੁੱਪਚਾਪ ਸਭ ਕੁਝ ਸਹਿ ਲੈਂਦੀਆਂ ਹਾਂ, ਬਿਨਾਂ ਸ਼ਿਕਾਇਤ ਕੀਤਿਆਂ। ਜਿਵੇਂ ਹੀ ਅਨਾਊਂਸਮੈਂਟ ਹੋਇਆ, ਜਹਾਜ਼ ਕੈਨੇਡਾ ਲੈਂਡ ਕਰਨ ਵਾਲਾ ਏ, ਮੇਰੀ ਅੱਖ ਖੁੱਲ੍ਹੀ, ਚਿੱਤ ਕਾਹਲਾ ਪਿਆ। ਸਵੇਰ ਦਾ ਸਮਾਂ ਸੀ। ਕੈਨੇਡਾ ਦੀ ਧਰਤੀ ਤੇ ਪਹਿਲਾ ਕਦਮ ਪਾਇਆ ਤਾਂ ਕਾਫੀ ਠੰਢ ਸੀ। ਸੂਰਜ ਦੀਆਂ ਤੇਜ਼ ਕਿਰਨਾਂ ਸਰੀਰ ਨੂੰ ਗਰਮਾਹਟ ਦੇਣ ਲੱਗੀਆਂ। ਹਵਾ ਦਾ ਰੁੱਖ ਠੰਡਾ ਸੀ। ਚਾਰੇ ਪਾਸੇ ਚਹਿਲ-ਪਹਿਲ, ਸਾਫ਼-ਸੁਥਰਾ ਮਾਹੌਲ, ਸੋਹਣੇ-ਸੋਹਣੇ ਧੁੱਪਾਂ ਵਰਗੇ ਚਮਕਦੇ ਲੋਕ। ਪੰਜਾਬੀ ਲੋਕ ਵੀ ਦਿਖਾਈ ਦਿੱਤੇ, ਪਰ ਜ਼ਿਆਦਾਤਰ ਅੰਗਰੇਜ਼ ਹੀ ਸਨ। ਟੋਰਾਂਟੋ ਦਾ ਏਅਰਪੋਰਟ ਸੀ। ਦੱਸੇ ਮੁਤਾਬਿਕ ਮੈਂ ਇੱਥੇ ਬਰੈਂਪਟਨ ਪਹੁੰਚਣਾ ਸੀ। ਮੈਂ ਟੈਕਸੀ ਤੇ ਬੈਠੀ ਅਤੇ ਪਹੁੰਚ ਗਈ। ਦੱਸੇ ਪਤੇ ਤੇ ਟੈਕਸੀ ਵਾਲੇ ਮੁੰਡੇ ਨੇ ਮੈਨੂੰ ਛੱਡ ਦਿੱਤਾ।
ਘਰ ਦੇ ਬਾਹਰ ਪਾਹਲ ਮੇਰੀ ਉਡੀਕ ਕਰ ਰਿਹਾ ਸੀ। ਮੈਂ ਬਰੈਂਪਟਨ ਪਹੁੰਚਣ ਤੋਂ ਪਹਿਲਾਂ ਹੀ ਪਾਲ ਨੂੰ ਫੋਨ ਕਰਕੇ ਦੱਸ ਦਿੱਤਾ ਸੀ। ਪਾਲ ਮੈਨੂੰ ਗਲੇ ਲੱਗ ਕੇ ਮਿਲਿਆ, ਪਰ ਇੱਕ ਸਾਲ ਜੁਦਾ ਰਹਿਣ ਦੀ ਤੜਫ ਗਲਵੱਕੜੀ ਵਿੱਚ ਦਿਖਾਈ ਨਾ ਦਿੱਤੀ, ਜਿਵੇਂ ਕਿਸੇ ਅਜਨਬੀ ਨੂੰ ਮਿਲ ਰਹੀ ਹੋਵਾਂ। ਘਰ ਅੰਦਰ ਦਾਖਲ ਹੋਈ, ਸੱਸ ਨੂੰ ਪੈਰੀਂ ਹੱਥ ਲਾ ਕੇ ਗਲੇ ਮਿਲੀ। ਇੱਕ ਦੋ ਹੋਰ ਜਨਾਨੀਆਂ ਬੈਠੀਆਂ ਸਨ, ਮੈਂ ਉਹਨਾਂ ਦੇ ਵੀ ਪੈਰੀਂ ਹੱਥ ਲਾਏ। ਬੁੱਢ ਸੁਹਾਗਣ ਹੋਵੇਂ, ਬਜ਼ੁਰਗ ਔਰਤਾਂ ਨੇ ਅਸੀਸ ਦਿੱਤੀ। ਕਿੰਨੀ ਸੋਹਣੀ ਨੂੰਹ ਹੈ ਤੇਰੀ ਮਾੜੋ, ਨਾਲ ਬੈਠੀ ਜਨਾਨੀ ਨੇ ਮੇਰੀ ਤਾਰੀਫ਼ ਕੀਤੀ। ਮੇਰੀ ਸੱਸ ਜਿਹੋ ਜਿਹਾ ਉਹੋ ਜਿਹੇ ਆਪ। ਇਹ ਜਨਾਨੀਆਂ ਮੇਰੀ ਸੱਸ ਦੀਆਂ ਸਹੇਲੀਆਂ ਸੀ ਆਂਢ ਗੁਆਂਢ ਦੀਆਂ। ਸਾਰਿਆਂ ਦੀ ਗੱਲ ਸੁਣ ਕੇ ਮੇਰੀ ਸੱਸ ਬੜਾ ਖੁਸ਼ ਹੋ ਰਹੀ ਸੀ। ਮੇਰਾ ਸਮਾਨ ਇੱਕ ਕਮਰੇ ਵਿੱਚ ਰੱਖਿਆ। ਘਰ ਬੜਾ ਸੋਹਣਾ ਸੀ, ਜਿਵੇਂ ਕਿਸੇ ਫਿਲਮੀ ਸਿਤਾਰੇ ਦਾ ਘਰ ਹੋਵੇ। ਮੇਰੇ ਸਹੁਰਿਆਂ ਨੂੰ ਇੱਥੇ ਆਇਆਂ ਤਕਰੀਬਨ ਦਸ ਸਾਲ ਹੋ ਗਏ ਸਨ। ਮੇਰੇ ਆਉਣ ਦੀ ਖੁਸ਼ੀ ਵਿੱਚ ਰਾਤ ਦੀ ਪਾਰਟੀ ਰੱਖੀ ਗਈ। ਪਾਲ ਦੇ ਕਾਫੀ ਦੋਸਤ, ਆਂਢ ਗੁਆਂਢ ਦੀਆਂ ਜਨਾਨੀਆਂ ਤੇ ਇੱਥੇ ਰਹਿੰਦੇ ਕੁਝ ਰਿਸ਼ਤੇਦਾਰ ਆਏ। ਘਰ ਦੀ ਸਜਾਵਟ ਗੁਬਾਰਿਆਂ ਨਾਲ, ਲਾਈਟਾਂ ਨਾਲ ਕੀਤੀ ਗਈ। ਮੈਂ ਚੰਗਾ ਮਹਿਸੂਸ ਕੀਤਾ। ਮੈਂ ਸੋਚਿਆ, ਬਾਹਰ ਆਉਣ ਨਾਲ, ਪੌਣ ਪਾਣੀ ਨਾਲ ਬੰਦੇ ਦੀ ਸੋਚ ਬਦਲ ਜਾਂਦੀ ਹੈ। ਇਸ ਕਰਕੇ ਮੇਰਾ ਸਹੁਰਾ ਪਰਿਵਾਰ ਵੀ ਬਦਲਿਆ ਲੱਗਿਆ। ਹੌਲੀ-ਹੌਲੀ ਸਾਰਾ ਮਾਹੌਲ ਪਾਰਟੀ ਵਿੱਚ ਬਦਲ ਗਿਆ। ਮੇਰੀ ਸੱਸ ਦੀ ਜਾਣਕਾਰੀ ਬੁੱਢੀਆਂ ਜਨਾਨੀਆਂ ਨੇ ਮੇਰਾ ਮੱਥਾ ਚੁੰਮਿਆ ਤੇ ਢੇਰ ਸਾਰੀਆਂ ਅਸੀਸਾਂ ਦਿੱਤੀਆਂ। ਪਾਲ ਦੇ ਦੋਸਤ ਮੇਰੇ ਹੁਸਨ ਦੀਆਂ ਤਾਰੀਫ਼ਾਂ ਕਰਦੇ ਸ਼ਰਾਰਤ ਕਰ ਪਾਲ ਨੂੰ ਛੇੜਨ ਲੱਗੇ। ਸਾਰਿਆਂ ਨੇ ਖਾਣਾ ਖਾਧਾ। ਮੱਧਮ ਜਿਹੀ ਆਵਾਜ਼ ਵਿੱਚ ਸੰਗੀਤ ਵੱਜ ਰਿਹਾ ਸੀ। ਮੁੰਡੇ ਕੁੜੀਆਂ ਸ਼ਰਾਬ ਦੇ ਨਸ਼ੇ ਵਿੱਚ ਝੂਮਣ ਲੱਗੇ। ਮੈਂ ਹੈਰਾਨ ਹੋਈ, ਕੁਝ ਜਨਾਨੀਆਂ ਵੀ ਸ਼ਰਾਬ ਪੀ ਰੱਖੀ ਸੀ। ਪਾਲ ਦੇ ਦੋਸਤਾਂ ਨੇ ਮੈਨੂੰ ਨੱਚਣ ਲਈ ਕਿਹਾ। ਮੈਂ ਨਾਂਹ ਨੁੱਕਰ ਕੀਤੀ, ਪਰ ਸਾਰਿਆਂ ਨੇ ਧੱਕੇ ਨਾਲ ਬਾਂਹ ਤੋਂ ਫੜ ਖੜ੍ਹੀ ਕਰ ਲਈ ਤੇ ਮੈਨੂੰ ਨੱਚਣ ਲੱਗੇ। ਕਾਫੀ ਸਮੇਂ ਸਾਰਾ ਨੱਚਦੇ ਰਹੇ। ਹੌਲੀ-ਹੌਲੀ ਮਹਿਫਲ ਦਾ ਨਸ਼ਾ ਘਟਣ ਲੱਗਾ। ਇੱਕ-ਇੱਕ ਕਰਕੇ ਸਾਰੇ ਜਾਣੇ ਜਾਣ ਲੱਗੇ। ਸ਼ੁਕਰ ਹੋਏ ਜਾਂ ਮੇਰੀ ਉਮਰ ਸਾਰੀ ਏਦਾਂ ਲੰਘੇ।